ਆਏ ਦਿਨ ਹੀ ਸੂਬੇ ਭਰ ਦੇ ਵਿੱਚ ਬਦਮਾਸ਼ਾਂ ਤੇ ਲੁਟੇਰਿਆਂ ਦਾ ਖੌਫ ਵੱਧਦਾ ਜਾ ਰਿਹਾ ਹੈ ਤੇ ਤਾਜ਼ਾ ਵੀਡੀਓ ਤੁਹਾਨੂੰ ਵਿਖਾ ਰਿਹਾ, ਜਿਸ ਦੇ ਵਿੱਚ ਇਹ ਲੁਟੇਰੇ 20,000 ਦੀ ਨਗਦੀ ਤੇ ਮੋਬਾਈਲ ਖੋਹ ਇਸ ਮਹਿਲਾ ਦਾ ਫਰਾਰ ਹੋ ਗਏ ਸਨ। ਦਰਅਸਲ ਇਹ ਖੰਨਾ ਦੇ ਗੁਲਮੋਹਰ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਦਿਨ ਦਿਹਾੜੇ ਮਹਿਲਾ ਦੇ ਨਾਲ ਲੁੱਟ ਕੀਤੀ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਇਹ ਮਹਿਲਾ ਬੈਂਕ ਤੋਂ 20,000 ਰੁਪਏ ਕਢਵਾ ਕੇ ਲਿਆਂਦੀ ਹੈ ਤੇ ਜਿਹੜੇ ਲਿਫਾਫੇ ਦੇ ਵਿੱਚ ਪੈਸੇ ਸਨ, ਫੋਨ ਤੇ ਹੋਰ ਦਸਤਾਵੇਜ਼ ਸਨ, ਉਹ ਲਿਫਾਫਾ ਲੈ ਕੇ ਬਦਮਾਸ਼ ਇੱਥੋਂ ਫਰਾਰ ਹੋ ਜਾਂਦੇ ਨੇ। ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਕਿੰਜ ਇਹਨਾਂ ਬਦਮਾਸ਼ਾਂ ਦੇ ਵੱਲੋਂ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉੱਥੇ ਹੀ ਮਹਿਲਾ ਇਹਨਾਂ ਬਦਮਾਸ਼ਾਂ ਦੇ ਪਿੱਛੇ ਦੌੜਦੀ ਹੈ। ਤੇ ਇੱਥੇ ਤੁਹਾਨੂੰ ਇਹ ਵੀ ਦਿਖਾ ਦਈਏ ਕਿ ਪੁਲਿਸ ਚੌਂਕੀ ਬਿਲਕੁਲ ਨੇੜੇ ਹੁੰਦੀ ਹੈ ਤੇ ਪੁਲਿਸ ਮੁਲਾਜ਼ਮ ਤੁਰੰਤ ਹੀ ਬਾਹਰ ਨਿਕਲਦਾ ਹੈ, ਜਿਸ ਦੇ ਵੱਲੋਂ ਤੁਰੰਤ ਆਪਣਾ ਮੋਟਰਸਾਈਕਲ ਇਹਨਾਂ ਬਦਮਾਸ਼ਾਂ ਦੇ ਪਿੱਛੇ ਲਗਾ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਦ ਪੁਲਿਸ ਜਾਂਚ ਕਰ ਰਹੀ ਸੀ ਤਾਂ ਹੁਣ ਇੱਕ ਵੱਡੀ ਕਾਮਯਾਬੀ ਪੁਲਿਸ ਦੇ ਹੱਥ ਲੱਗੀ ਹੈ। ਪੁਲਿਸ ਦੇ ਵੱਲੋਂ ਇਹਨਾਂ ਦੋਨਾਂ ਝਪਟਮਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਗਿਆ ਹੈ ਕਿ ਇਹਨਾਂ ਦੇ ਕੋਲੋਂ ਮੋਬਾਈਲ ਤੇ ਇਸ ਦੇ ਨਾਲ ਜਿਹੜੇ ਦਸਤਾਵੇਜ਼ ਨੇ ਉਹ ਬਰਾਮਦ ਹੋ ਚੁੱਕੇ ਨੇ ਤੇ 20,000 ਰੁਪਏ ਦੀ ਜਿਹੜੀ ਨਗਦੀ ਹੈ ਉਹ ਵੀ ਇਹਨਾਂ ਤੋਂ ਕਢਵਾਈ ਜਾਵੇਗੀ। ਪੁਲਿਸ ਦਾ ਕਹਿਣਾ ਹੈ ਕਿ ਰਿਮਾਂਡ ਦੇ ਦੌਰਾਨ ਇਹਨਾਂ ਦੇ ਕੋਲੋਂ ਬਰਾਮਦਗੀ ਹੋਰ ਹੋਵੇਗੀ। ਇਸ ਬਾਬਤ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਦੋ ਬਾਈਕ ਸਵਾਰ ਬਦਮਾਸ਼, ਜਿਨ੍ਹਾਂ ਵੱਲੋਂ ਮਹਿਲਾ ਦੇ ਹੱਥੋਂ ਲਿਫਾਫਾ ਖੋਹ ਲਿਆ ਜਾਂਦਾ ਹੈ ਤੇ ਉੱਥੋਂ ਇਹ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਹੁਣ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਅਮਲੋਹ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਇਹ ਤਸਵੀਰਾਂ ਬੀਤੇ ਦਿਨਾਂ ਦੇ ਦੌਰਾਨ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ ਸਨ। ਬੀਤੇ ਕੁਝ ਦਿਨਾਂ ਪਹਿਲਾਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਹਾਲਾਂਕਿ ਇਸ ਤੋਂ ਬਾਅਦ ਪੁਲਿਸ ਲਗਾਤਾਰ ਹੀ ਇਹਨਾਂ ਬਦਮਾਸ਼ਾਂ ਦੀ ਭਾਲ ਕਰ ਰਹੀ ਸੀ ਤੇ ਹੁਣ ਇਹ ਝਪਟਮਾਰ ਪੁਲਿਸ ਦੀ ਗਿਰਫਤ ਦੇ ਵਿੱਚ ਨੇ।
ਇਹ ਦੋ ਸਨੈਚਰ ਸੀਗੇ। 15 ਤਰੀਕ ਦੀ ਗੱਲ ਹੈ ਕਿ ਸਰੋਜ ਰਾਣੀ ਵਾਸੀ ਖੰਨੇ ਦੀ ਅਮਲੋਹ ਰੋਡ ਦੇ ਰਹਿਣ ਵਾਲੀ ਸੀਗੀ। ਇਹ ਕਰੀਬ 12:30 ਵਜੇ ਸਟੇਟ ਬੈਂਕ ਆਫ ਇੰਡੀਆ ਤੋਂ 20,000 ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜ ਹਸਪੀਟਲ ਕੋਲ ਪਹੁੰਚੀ ਤਾਂ ਦੋ ਮੋਨਿਆਂ ਨੇ, ਮੁੰਡਿਆਂ ਨੇ, ਇਹਦੇ ਲੁਟੇਰਿਆਂ ਨੇ ਇਹਨਾਂ ਤੋਂ 20,000 ਰੁਪਇਆ, ਆਧਾਰ ਕਾਰਡ, ATM ਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ, ਜਿਸ 'ਤੇ ਅਸੀਂ ਮੁਕੱਦਮਾ ਨੰਬਰ 93 ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਉਕਤ ਦੋਨੋਂ ਦੋਸ਼ੀ ਲਖਵੀਰ ਸਿੰਘ ਉਰਫ ਲਾਲੀ, ਜੋ ਅਮਲੋਹ ਦਾ ਰਹਿਣ ਵਾਲਾ ਹੈ, ਦੂਜਾ ਗੁਰਜੰਟ ਸਿੰਘ ਉਰਫ ਬਚੀ, ਇਹ ਵੀ ਅਮਲੋਹ ਦਾ ਰਹਿਣ ਵਾਲਾ, ਦੁੱਲਾ ਸਿੰਘ ਵਾਲੇ ਦੋਨਾਂ ਦਾ ਇੱਕੋ ਪਿੰਡ ਹੈ, ਅਮਲੋਹ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ।
ਕੀ ਲੱਗਿਆ ਇਹਦਾ ਪਿਛੋਕੜ ਕੋਈ ਸਾਹਮਣੇ ਆਇਆ ਜੀ?
ਹਾਂ, ਉਹ ਵੀ ਇਹਦਾ ਵੈਰੀਫਾਈ ਕਰ ਰਹੇ ਹਾਂ। ਹੋਰ ਵੀ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਆ। ਪਹਿਲਾਂ ਵੀ ਇਹਨਾਂ ਨੇ ਕਈ ਵਾਰਦਾਤਾਂ।
ਆਏ ਦਿਨ ਹੀ ਸੂਬੇ ਭਰ ਦੇ ਵਿੱਚ ਬਦਮਾਸ਼ਾਂ ਤੇ ਲੁਟੇਰਿਆਂ ਦਾ ਖੌਫ ਵੱਧਦਾ ਜਾ ਰਿਹਾ ਹੈ ਤੇ ਤਾਜ਼ਾ ਵੀਡੀਓ ਤੁਹਾਨੂੰ ਵਿਖਾ ਰਿਹਾ, ਜਿਸ ਦੇ ਵਿੱਚ ਇਹ ਲੁਟੇਰੇ 20,000 ਦੀ ਨਗਦੀ ਤੇ ਮੋਬਾਈਲ ਖੋਹ ਇਸ ਮਹਿਲਾ ਦਾ ਫਰਾਰ ਹੋ ਗਏ ਸਨ।
ਦਰਅਸਲ ਇਹ ਖੰਨਾ ਦੇ ਗੁਲਮੋਹਰ ਰੋਡ ਦੀਆਂ ਤਸਵੀਰਾਂ ਨੇ, ਜਿੱਥੇ ਦਿਨ ਦਿਹਾੜੇ ਮਹਿਲਾ ਦੇ ਨਾਲ ਲੁੱਟ ਕੀਤੀ ਗਈ ਸੀ। ਦੱਸਿਆ ਜਾ ਰਿਹਾ ਹੈ ਕਿ ਮਹਿਲਾ ਬੈਂਕ ਤੋਂ 20,000 ਰੁਪਏ ਕਢਵਾ ਕੇ ਲਿਆਂਦੀ ਹੈ ਤੇ ਜਿਹੜੇ ਲਿਫਾਫੇ ਦੇ ਵਿੱਚ ਪੈਸੇ ਸਨ, ਫੋਨ ਤੇ ਹੋਰ ਦਸਤਾਵੇਜ਼ ਸਨ, ਉਹ ਲਿਫਾਫਾ ਲੈ ਕੇ ਬਦਮਾਸ਼ ਇੱਥੋਂ ਫਰਾਰ ਹੋ ਜਾਂਦੇ ਨੇ। ਤਾਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਕਿੰਜ ਇਹਨਾਂ ਬਦਮਾਸ਼ਾਂ ਦੇ ਵੱਲੋਂ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਉੱਥੇ ਮਹਿਲਾ ਇਹਨਾਂ ਬਦਮਾਸ਼ਾਂ ਦੇ ਪਿੱਛੇ ਦੌੜਦੀ ਹੈ। ਤੇ ਇੱਥੇ ਤੁਹਾਨੂੰ ਇਹ ਵੀ ਦਿਖਾ ਦਈਏ ਕਿ ਪੁਲਿਸ ਚੌਂਕੀ ਬਿਲਕੁਲ ਨੇੜੇ ਹੁੰਦੀ ਹੈ ਤੇ ਪੁਲਿਸ ਮੁਲਾਜ਼ਮ ਤੁਰੰਤ ਹੀ ਬਾਹਰ ਨਿਕਲਦਾ ਹੈ, ਜਿਸ ਦੇ ਵੱਲੋਂ ਤੁਰੰਤ ਆਪਣਾ ਮੋਟਰਸਾਈਕਲ ਇਹਨਾਂ ਬਦਮਾਸ਼ਾਂ ਦੇ ਪਿੱਛੇ ਲਗਾ ਦਿੱਤਾ ਜਾਂਦਾ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਜਦ ਪੁਲਿਸ ਜਾਂਚ ਕਰ ਰਹੀ ਸੀ ਤਾਂ ਹੁਣ ਇੱਕ ਵੱਡੀ ਕਾਮਯਾਬੀ ਪੁਲਿਸ ਦੇ ਹੱਥ ਲੱਗੀ ਹੈ। ਪੁਲਿਸ ਦੇ ਵੱਲੋਂ ਇਹਨਾਂ ਦੋਨਾਂ ਝਪਟਮਾਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੱਸਿਆ ਗਿਆ ਹੈ ਕਿ ਇਹਨਾਂ ਦੇ ਕੋਲੋਂ ਮੋਬਾਈਲ ਤੇ ਇਸ ਦੇ ਨਾਲ ਜਿਹੜੇ ਦਸਤਾਵੇਜ਼ ਨੇ ਉਹ ਬਰਾਮਦ ਹੋ ਚੁੱਕੇ ਨੇ ਤੇ 20,000 ਰੁਪਏ ਦੀ ਜਿਹੜੀ ਨਗਦੀ ਹੈ ਉਹ ਵੀ ਇਹਨਾਂ ਤੋਂ ਕਢਵਾਈ ਜਾਵੇਗੀ। ਪੁਲਿਸ ਦਾ ਕਹਿਣਾ ਹੈ ਕਿ ਰਿਮਾਂਡ ਦੇ ਦੌਰਾਨ ਇਹਨਾਂ ਦੇ ਕੋਲੋਂ ਬਰਾਮਦਗੀ ਹੋਰ ਹੋਵੇਗੀ। ਇਸ ਬਾਬਤ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਦੋ ਬਾਈਕ ਸਵਾਰ ਬਦਮਾਸ਼ ਜਿਨ੍ਹਾਂ ਵੱਲੋਂ ਮਹਿਲਾ ਦੇ ਹੱਥੋਂ ਲਿਫਾਫਾ ਖੋਹ ਲਿਆ ਜਾਂਦਾ ਹੈ ਤੇ ਉੱਥੋਂ ਇਹ ਫਰਾਰ ਹੋ ਗਏ ਸਨ, ਜਿਸ ਤੋਂ ਬਾਅਦ ਪੁਲਿਸ ਨੇ ਤੁਰੰਤ ਕਾਰਵਾਈ ਕਰਦਿਆਂ ਹੁਣ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰ ਲਿਆ। ਦੱਸਿਆ ਜਾ ਰਿਹਾ ਹੈ ਕਿ ਦੋਵੇਂ ਅਮਲੋਹ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਇਹ ਤਸਵੀਰਾਂ ਬੀਤੇ ਦਿਨਾਂ ਦੇ ਦੌਰਾਨ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈਆਂ ਸਨ। ਬੀਤੇ ਕੁਝ ਦਿਨਾਂ ਪਹਿਲਾਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਹਾਲਾਂਕਿ ਇਸ ਤੋਂ ਬਾਅਦ ਪੁਲਿਸ ਲਗਾਤਾਰ ਹੀ ਇਹਨਾਂ ਬਦਮਾਸ਼ਾਂ ਦੀ ਭਾਲ ਕਰ ਰਹੀ ਸੀ ਤੇ ਹੁਣ ਇਹ ਝਪਟਮਾਰ ਪੁਲਿਸ ਦੀ ਗਿਰਫਤ ਦੇ ਵਿੱਚ ਨੇ।
ਇਹ ਦੋ ਸਨੈਚਰ ਸੀਗੇ। 15 ਤਰੀਕ ਦੀ ਗੱਲ ਹੈ ਕਿ ਸਰੋਜ ਰਾਣੀ ਵਾਸੀ ਖੰਨੇ ਦੀ ਮਲੋਹ ਰੋਡ ਦੇ ਰਹਿਣ ਵਾਲੀ ਸੀਗੀ। ਇਹ ਕਰੀਬ 12:30 ਵਜੇ ਸਟੇਟ ਬੈਂਕ ਆਫ ਇੰਡੀਆ ਤੋਂ 20,000 ਰੁਪਇਆ ਕਢਾ ਕੇ ਆਪਣੇ ਘਰ ਵੱਲ ਨੂੰ ਜਾ ਰਹੀ ਸੀ। ਜਦੋਂ ਇਹ ਬਰਾੜ ਹਸਪੀਟਲ ਕੋਲ ਪਹੁੰਚੀ ਤਾਂ ਦੋ ਮੋਨਿਆਂ ਨੇ, ਮੁੰਡਿਆਂ ਨੇ, ਇਹਦੇ ਲੁਟੇਰਿਆਂ ਨੇ ਇਹਨਾਂ ਤੋਂ 20,000 ਰੁਪਇਆ, ਆਧਾਰ ਕਾਰਡ, ATM ਤੇ ਮੋਬਾਈਲ ਵਗੈਰਾ ਖੋਹ ਕੇ ਅਮਲੋਹ ਸਾਈਡ ਨੂੰ ਚਲੇ ਗਏ ਸੀ, ਜਿਸ 'ਤੇ ਅਸੀਂ ਮੁਕੱਦਮਾ ਨੰਬਰ 93 ਦਰਜ ਕੀਤਾ। ਦਰਜ ਕਰਨ ਤੋਂ ਬਾਅਦ ਉਕਤ ਦੋਨੋਂ ਦੋਸ਼ੀ ਲਖਵੀਰ ਸਿੰਘ ਉਰਫ ਲਾਲੀ, ਜੋ ਅਮਲੋਹ ਦਾ ਰਹਿਣ ਵਾਲਾ ਹੈ, ਦੂਜਾ ਗੁਰਜੰਟ ਸਿੰਘ ਉਰਫ ਬਚੀ, ਇਹ ਵੀ ਅਮਲੋਹ ਦਾ ਰਹਿਣ ਵਾਲਾ, ਦੁੱਲਾ ਸਿੰਘ ਵਾਲੇ ਦੋਨਾਂ ਦਾ ਇੱਕੋ ਪਿੰਡ ਹੈ, ਅਮਲੋਹ ਦੇ ਰਹਿਣ ਵਾਲੇ ਨੇ। ਇਹਨਾਂ ਤੋਂ ਅਸੀਂ ਮੋਬਾਈਲ ਵਗੈਰਾ ਬਰਾਮਦ ਕਰਾ ਲਿਆ ਜੋ ਖੋਇਆ ਸੀ। ਬਾਕੀ ਜੋ ਪੈਸੇ ਨੇ ਉਹ ਇਹਨਾਂ ਤੋਂ ਹੁਣ ਰਿਮਾਂਡ ਦੌਰਾਨ ਬਰਾਮਦ ਕਰਾਏ ਜਾਣਗੇ।
ਕੀ ਲੱਗਿਆ ਇਹਦਾ ਪਿਛੋਕੜ ਕੋਈ ਸਾਹਮਣੇ ਆਇਆ ਜੀ?
ਹਾਂ, ਉਹ ਵੀ ਇਹਦਾ ਵੈਰੀਫਾਈ ਕਰ ਰਹੇ ਹਾਂ। ਹੋਰ ਵੀ ਚੋਰੀਆਂ ਟਰੇਸ ਹੋਣ ਦੀ ਸੰਭਾਵਨਾ ਹੈਗੀ ਆ। ਪਹਿਲਾਂ ਵੀ ਇਹਨਾਂ ਨੇ ਕਈ ਵਾਰਦਾਤਾਂ।